ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਘਟਨਾਵਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਪਰ ਜਿਸ ਤਰੀਕੇ ਦੇ ਨਾਲ ਚੋਰ ਛਾਪੇਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਉਸੇ ਤਰੀਕੇ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ ਦੀ ਪੁਲਿਸ ਵੀ ਲਗਾਤਾਰ ਇਹਨਾਂ ਚੋਰਾਂ ਨੂੰ ਨੱਥ ਪਾਉਣ ਦੇ ਵਿੱਚ ਕਾਮਯਾਬੀ ਹਾਸਲ ਕਰ ਰਹੀ ਆ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਗੁਰਦਾਸਪੁਰ ਦੇ ਕਸਬਾ ਢਾਲੀਵਾਲ ਦੇ ਵਿੱਚ ਢਾਲੀਵਾਲ ਦੇ ਵਿੱਚ ਦਿਨ ਦਿਹਾੜੇ ਮੰਦਰ ਪ੍ਰੀਸਰ ਦੀ ਪ੍ਰੀਸਰ ਦੇ ਵਿੱਚ ਚੋਰੀ ਹੋ ਗਈ। ਚੋਰ ਜਿਹੜਾ ਆ ਮੰਦਿਰ ਦੇ ਪੁਜਾਰੀ ਦੀ ਅਲਮਾਰੀ ਤੋੜ ਕੇ ਉਸ ਦੇ ਵਿੱਚੋਂ ਲੱਖਾਂ ਰੁਪਏ ਲੈ ਜਾਂਦਾ तकरीबन 19 ਲੱਖ ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਤੇ ਚੋਰ ਇੰਨਾ ਛਾਤਰ ਸੀ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਵੀ ਨਾਲ ਲੈ ਜਾਂਦਾ ਤਾਂ ਫਿਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਆ 24 ਘੰਟਿਆਂ ਦੇ ਵਿੱਚ ਹੀ ਇਸ ਛਾਤਰ ਚੋਰ ਨੂੰ ਪੁਲਿਸ ਦੇ ਵੱਲੋਂ ਦਬੋਚ ਲਿਆ ਤਾਂ ਕਿਹੋ ਜਿਹਾ ਹੋ ਗਏ ਨੇ ਚੋਰ ਵੀ ਪਹਿਲਾਂ ਥਾਂ ਦੇਖਦੇ ਹੁੰਦੇ ਸੀ ਪਰ ਅੱਜ ਕੱਲ ਕੋਈ ਗੁਰੂ ਘਰ ਨਹੀਂ ਛੱਡਦੇ ਕੋਈ ਮੰਦਿਰ ਕੋਈ ਮਸਜਿਦ ਕੋਈ ਚਰਚ ਕਿਤੇ ਵੀ ਹੋਵੇ ਚੋਰਾਂ ਨੂੰ ਸਿਰਫ ਚੋਰੀ ਤੱਕ ਮਤਲਬ ਆ ਧਾਰਮਿਕ ਸਥਾਨਾਂ ਨੂੰ ਵੀ ਅੱਜ ਕੱਲ ਇਹ ਨਿਸ਼ਾਨਾ ਬਣਾਉਣ ਲੱਗ ਪਏ ਨੇ ਤਾਂ ਪਰ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਵਿੱਚ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਕਾਬੂ ਕਰ ਲਿਆ ਇਸ ਮਾਮਲੇ ਦੇ ਵਿੱਚ ਗੁਰਦਾਸਪੁਰ ਦੇ ਐਸਐਸਪੀ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਨਾਲ ਹੀ ਮੰਦਿਰ ਦੇ ਪੁਜਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਕੀ ਕੁਝ ਕਹਰੇ ਨੇ ਮੰਦਿਰ ਦੇ ਪੁਜਾਰੀ ਨਾਲ ਐਸਐਸਪੀ ਗੁਰਦਾਸਪੁਰ ਕੀ ਕਹਿ ਰਹੇ ਨੇ ਉਹਨਾਂ ਦੀ ਜ਼ੁਬਾਨੀ ਸੁਣਾਉਣੀ ਹੈ ਸਾਡੇ ਸਹਿਯੋਗੀ ਲਖਪ੍ਰੀਤ ਸਿੰਘ ਖੁਸ਼ੀਪੁਰ ਤੋਂ ਬਲੌਗ ਗੱਲਬਾਤ ਕੀਤੀ ਹੈ ਮੈਂ ਪ੍ਰਮੋਖਿਸ਼ਣ ਮਹਿੰਤ ਕਸ਼ਮੰਦ ਦੇ داریਵਾਲ ਮੈਂ ਐਸਐਸਪੀ ਡੀਐਸਪੀ ਐਸਐਚਓ ਔਰ ਸਪੈਸ਼ਲ ਬ੍ਰਾਂਚ ਇਸ ਸਪੈਸ਼ਲ ਬ੍ਰਾਂਚ ਮੈਂ ਸਭੀ ਦਾ ਹਾਰਦਿਕ ਤਹਿ ਦਿਲ ਸੇ ਬਹੁਤ ਬਹੁਤ ਧੰਨਵਾਦ ਕਰਤਾ ਹੂੰ ਮੈਂ ਆਪਣੇ ਸੰਤ ਸਮਾਜ ਦੀ ਤਰਫ ਸੇ सभी को आशीर्वाद देता हूँ तय तो दिल से शुक्रिया करता हूँ उन्होंने बहुत मेहनत करके चौबीस घंटे के अंदर इस मसले को हल कर दिया और सभी की इज्जत को बरकरार रखा नहीं तो संत समाज में और भक्तों में बहुत ऐसा मैसेज चला गया था सभी रो रहे थे मेरे साथ कि ये क्या हो गया हमारे हिंदू समाज को परंतु मैं एसएसपी का और सारी टीम का बहुत बहुत अपने मेरे पास शब्द नहीं हैं मैं उन शब्दों से सही उनको तय दिल से शुक्रिया अदा करता हूँ जैसा लाके चोरी हुई थी तो करीब करीब मेरे बताया कि वो सब बरामद कर लिए हैं थोड़े से पैसे उसने खर्च कर लिए थे ਵਕੀ ਮੈਨੂੰ ਇਹ ਗਿਆਤ ਹੋਇਆ ਕਿ ਉਹ ਪੈਸੇ ਬਰਾਮਦ ਕਰ ਲਏ ਹੈ। ਹਾਂਜੀ ਆ ਜਿਹੜੀ ਵਾਰਦਾਤ ਹੈ ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ ਦੁਪਹਿਰ ਦਾ ਟਾਈਮ ਸੀ ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਏ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀ ਕਿ ਲਗਭਗ 19 ਲੱਖ ਰੁਪਏ ਚੋਰੀ ਹੋਇਆ ਹੈ। ਐਂਡ ਉਹ 3 ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬਾਂਚ ਐਸ ਐਚ ਓ ਜਿਹੜੇ ਢਾੜੀਵਾਲ ਹੈ ਐਂਡ ਡੀ ਐਸ ਪੀ ਢਾੜੀਵਾਲ ਹੈ ਉਹਨਾਂ ਨੇ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਸਾਡੇ ਐਸ ਪੀ ਇੱਕ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ ਉਸ ਤੋਂ ਬਾਅਦ ਸਾਡੀ ਵਖ ਵਖ ਟੀਮਾ ਸਾਡੇ ਡੀ ਐਸ ਪੀ ਢਾੜੀਵਾਲ ਦੇ ਨਿਰਦੇਸ਼ਨ ਹੇਠ ਇਹਦੇ ਚ ਕੰਮ ਕਰਦੀ ਪਈ ਆ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਫਤਾਰ ਕਰ ਲਿਆ ਹੈਗਾ ਸਾਡਾ ਜਿਹੜਾ ਮੁਕੱਦਮਾ ਅਸੀਂ ਵਿਥਿਨ 24 ਆਵਰ ਫੇਸ ਕਰ ਲਿਆ ਹੈਗਾ ਇਹਦੇ ਚ ਲਗਭਗ 1785 ਲੱਖ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ ਇਹਦੇ ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ ਉਹਦਾ ਨਾਮ ਉਜੀਤ ਹੈਗਾ ਉਦੀ ਉਮਰ ਲਗਭਗ 30 ਸਾਲ ਲਗੀ ਜਿਹੜਾ ਲੁਧਿਆਣਾ ਮੋਲਾ ਜਿਹੜਾ ਤਾਰੀਵਾਲ ਦਾ ਰਹਿਣ ਵਾਲਾ ਹੈ ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਕ੍ਰਿਮਿਨਲ ਬੈਕਗ੍ਰਾਉਂਡ ਹੈਗਾ ਇਹਦੇ ਚ ਪਹਿਲਾਂ 3 ਫਿਕਸੇ ਦਰਦੇ ਨੇ ਦੋ ਸਿਟੀ ਜੇ ਵਿੱਚ ਦਰਜ ਹੈਗਾ ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ ਜਿਹੜੇ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰਦੇ ਆਂ ਦੇਖੋ ਜੀ ਇਹਦੇ ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਤੀਆਂ ਇਹਦੇ ਚ ਟੈਕਨੀਕਲ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਐਡਾ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਚੈੱਕ ਕਰ ਲੈ ਆ ਸਾਰੇ ਪੈਸੇ ਰਿਕਵਰ ਕੀਤੇ ਜਿਹੜੇ ਆਲਮੋਸਟ ਸਾਰੇ ਪੈਸੇ ਦੀ ਕਵਰ ਹੋ ਗਏ ਹੈਗੇ ਬਾਕੀ ਅਸੀਂ ਪੁਛਗਿਚ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੇ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ ਸਾਰੇ ਚੋਰੀ ਟ੍ਰੇਸ ਕਰਤਾ ਸੀ ਕੱਲਾ ਤਰ੍ਹਾਂ ਉਹ ਰੈਕਿੰਗ ਕਰਦਾ ਜੇ ਕਿੰਨਾ ਚੋਰੀ ਨੂੰ ਅੰਜਾਮ ਦਿੰਦਾ ਜੀ ਦੇਖੋ ਆ ساری ਚੀਜ਼ਾਂ ਕਿਉਂਕਿ ਹਲੇ ਅਕਿਊਜ਼ ਫੜਿਆ ਗਿਆ ਹੈਗਾ ਉਹਦੀ ਕਸਟੋਰੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ ਅਸੀਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ ਜਿੰਨੇ ਵੀ ਐਂਗਲ ਹੈਗੇ ਅਸੀਂ ਸਾਵੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕਿ ਇਹਨਾਂ ਨੂੰ ਇਨਫਾਰਮੇਸ਼ਨ ਕਿੱਦਾ ਮਿਲੀ ਹੈ ਵਾਟਐਵਰ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡੂਇੰਗ ਇਨਵੈਸਟੀਗੇਸ਼ਨ ਇਹਨੂੰ ਚੈੱਕ ਕਰਨ ਲੱਗਾਂਗੇ ਤੋ ਕੋਹੋਤ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ ਤੇ ਅਸੀਂ ਲੈਣਾ ਹੈਗਾ ਨਜਮਾਂਡ ਤੇ ਅਸੀਂ ਇਹਨਾਂ ਸਾਰੇ ਸਵਾਲਾਂ ਦਾ ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ ਕਿ ਇਹਨਾਂ ਦਾ ਮੋਟੀਵੇਸ਼ਨ ਕੀ ਸੀ ਇੰਟੈਂਸ਼ਨ ਕੀ ਸੀ ਇਹਨਾਂ ਦਾ ਕੋਈ ਉਹ ਕੋਈ 파ਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੱਖੀ ਕੀਤੀ ਹੈ ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ ਇਸ਼ੂਜ਼ ਹੈ ਉਹ ਅਸੀਂ ਇਨਟੈਰੋਗੇਸ਼ਨ ਚ ਅਸੀਂ ਡਿਸਕਸ ਕਰਾਂਗੇ ਸਰ ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ ਹੈ ਕਿੱਥੋਂ ਆਈ ਸੀ ਦੇਖੋ ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਆ ਪ੍ਰਾਪਰਟੀ ਜਿਹੜੀ ਹੈਗੀ ਵੇਚੀ ਸੀਗੀ ਉਹਨਾਂ ਦੇ ਪੈਸੇ ਹੈਗੇ ਬਾਕੀ ਇਹਨਾਂ ਦੇ ਜਿਹੜਾ ਹੈ ਉਹ ਵੀ ਅਸੀਂ ਚੈੱਕ ਕਰਾਂਗੇ ਤਾਂ ਤੁਸੀਂ ਸੁਣਿਆ ਐ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਮੰਦਰ ਦੇ ਪੁਜਾਰੀ ਉਹਦੇ ਵੱਲੋਂ ਵੀ ਗੱਲਬਾਤ ਸਾਂਝੀ ਕੀਤੀ ਗਈ ਸੀ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਚੋਰ ਨੇ ਇਹ ਚੋਰੀ ਦੀ ਵਰਦਾਤ ਨੂੰ ਅੰਜਾਮ ਦੰਦੇ ਨੇ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਜ਼ਰੂਰ ਹੋ ਰਿਹਾ ਪਰ ਪੁਲਿਸ ਮੁਸ਼ਤੈਦੀ ਦੇ ਨਾਲ ਇਹਨਾਂ ਚੋਰਾਂ ਨੂੰ ਕਾਬੂ ਕਰਨ ਦੇ ਵਿੱਚ ਲੱਗੀ ਹੋਈ ਹੈ ਜੇਕਰ ਚੋਰਾਂ ਦੇ ਹੌਸਲੇ ਇਸੇ ਤਰੀਕੇ ਦੇ ਨਾਲ ਵੱਧ ਰਹੇ ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਦਿਨ ਦਿਹਾੜੇ ਤੁਹਾਡੇ ਹੁੰਦੇ ਹੋਏ ਤੁਹਾਡੇ ਘਰਾਂ ਦੇ ਵਿੱਚੋਂ ਹੱਥ ਸਾਫ਼ ਕਰ ਲਿਆ ਜਾ ਕਰਨਗੇ ਪਰ ਦੂਜੇ ਪਾਸੇ ਪੁਲਿਸ ਦੀ ਤਾਰੀਫ ਕਰਨੀ ਬਣਦੀ ਆ ਜੋ ਅਜਿਹੇ ਚੋਰਾਂ ਨੂੰ ਨੱਠ ਪਾਉਣ ਦੇ ਵਿੱਚ ਦਿਨ ਰਾਤ ਇੱਕ ਕਰਦੀ ਹੋਈ ਨਜ਼ਰ ਆਉਂਦੀ ਆ ਲੋੜ ਹੈ ਪੁਲਿਸ ਨੂੰ ਹੋਰ ਵੀ ਮੁਸ਼ਤੈਦੀ ਵਧਾਉਣ ਦੀ ਤਾਂ ਜੋ ਇਹ ਚੋਰਾਂ ਨੂੰ ਇੰਨਾ ਕੋ ਡਰ ਹੋ ਜਾਵੇ ਕਿ ਕਿਸੇ ਦੇ ਘਰ ਦੇ ਵਿੱਚ ਚੋਰੀ ਕਰਨ ਜਾਣ ਤੋਂ ਪਹਿਲਾਂ ਪੁਲਿਸ ਨਜ਼ਰ ਆ ਜਾਵੇ ਪੁਲਿਸ ਦਾ ਖੌਫ ਇਹਨਾਂ ਦੇ ਮਨ ਦੇ ਵਿੱਚ ਹੋਵੇ ਕਿਉਂਕਿ ਹੁਣ ਪੁਲਿਸ ਦਾ ਖੌਫ ਨਾ ਗੈਂਗਸਟਰਾਂ ਦੇ ਮਨਾਂ ਦੇ ਵਿੱਚ ਨੇ ਬਦਮਾਸ਼ਾਂ ਦੇ ਮਨਾਂ ਦੇ ਵਿੱਚੋਂ ਨਿਕਲਦਾ ਜਾ ਰਿਹਾ ਤੇ ਚੋਰ ਉਚੱਕੇ ਲੁਟੇਰਿਆਂ ਦੇ ਮਨਾਂ ਦੇ ਵਿੱਚੋਂ ਵੀ ਹੁਣ ਪੁਲਿਸ ਦਾ ਡਰ ਘਟਦਾ ਹੋਇਆ ਨਜ਼ਰ ਆ ਰਿਹਾ ਹੈ